ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sidhu Dairy Farm Kalala ਦੇ ਵਿੱਚ। ਜਿਹੜੇ ਮੇਰੇ ਵੀਰ ਆਪਣੀ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ ਕਿ ਆਪਣਾ ਚੈਨਲ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਿਆ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰ ਨਵੀਂ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਕਿਸਾਨ ਵੀਰੋ, ਅੱਜ ਆਪਾਂ ਦੋ ਝੋਟੀਆਂ ਲੈ ਕੇ ਆਏ ਆ। ਇੱਕ ਨੰਬਰ ਤੇ ਜਿਹੜੀ ਇਹ ਦੂਜਾ ਸੂਆ ਸੂਈ ਆ, ਆਹ ਦੂਜਾ ਸੂਆ ਸੂ ਰਹੀ ਆ ਦੋ ਨੰਬਰ ਤੇ ਜਿਹੜੀ। ਇਹਨਾਂ ਦੀ ਫੁੱਲ ਡਿਟੇਲ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ ਨੰਬਰ ਵਾਈਜ਼, ਸੋ ਵੀਡੀਓ ਦੇ ਐਂਡ ਤੱਕ ਬਣੇ ਰਹੋ। ਅੱਜ 6 ਅਗਸਤ ਨੂੰ ਸ਼ਾਮ ਨੂੰ ਆਪਾਂ ਵੀਡੀਓ ਕਵਰ ਕਰਦੇ ਪਏ ਆ। ਜਿਹੜੀ ਇੱਕ ਨੰਬਰ ਤੇ ਝੋਟੀ ਆ, ਫੇਸ ਕੁਆਲਿਟੀ ਦੇਖ ਸਕਦੇ ਹੋ। ਕੱਲ੍ਹ ਇਹਦੀ ਡਿਲੀਵਰੀ ਹੋਈ ਆ, ਪੂਰਾ ਰਿੰਗ ਸਿੰਗ ਆ। ਕੱਲ੍ਹ ਇਹਦੀ ਡਿਲੀਵਰੀ ਹੋਈ ਆ। ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ, ਦੇਖ ਸਕਦੇ ਹੋ ਕੱਲਾ ਕੱਲਾ ਨਿਖੜਵਾਂ ਥਣ ਲੱਗਿਆ ਹੋਇਆ, ਪੂਰਾ ਮੁੱਠੀ ਵਾਲਾ, ਚਾਰੇ ਥਣ ਇੱਕੋ ਜਿਹੇ ਪੀੜ੍ਹੀ ਦੇ ਪਾਵੇ ਟਾਈਪ ਨੇ। ਦੂਜਾ ਸੂਆ ਸੂਈ ਆ ਇਹ, ਕੱਲ੍ਹ ਇਹਦੀ ਡਿਲੀਵਰੀ ਹੋਈ ਆ। ਤੋਰ ਕੇ ਵੀ ਦਿਖਾਵਾਂਗੇ। ਪੁੱਤ, ਹਵਾਨਾ ਬੈਕ ਤੋਂ ਚੈੱਕ ਕਰ ਸਕਦੇ ਹੋ, ਚੌੜਾ ਤੇ ਠੋਸ ਹਵਾਨਾ ਤਿਆਰ ਕੀਤਾ ਹੋਇਆ। ਮਗਰ ਇਹਦੇ ਕੱਟਾ ਗਾ। ਹਾਂਜੀ, ਇਹ ਦੇਖ ਸਕਦੇ ਹੋ ਬੱਚੇ ਦਾ ਨਾੜੂਆ ਨਾਲ ਆ, ਕੱਲ ਸੂਈ ਆ। ਤੋਰ ਦੇ ਜਗੀ ਉਧਰ ਨੂੰ, ਬਾਹਰ ਨੂੰ ਤੋਰ ਦੇ। ਆ ਝੋਟੀ ਦਾ ਤੋਰਾ ਵਗੈਰਾ ਦੇਖ ਸਕਦੇ ਹੋ। ਤੋਰ ਆ ਝੋਟੀ ਦਾ ਤੋਰਾ ਵਗੈਰਾ ਦੇਖ ਸਕਦੇ ਹੋ ਤੁਸੀਂ, ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। ਕੱਲ ਸੂਈ ਆ, ਪਹਿਲੇ ਸੂਏ 12 ਕਿਲੋ ਦੁੱਧ ਦਿੱਤਾ। ਘੁਮਾ ਲਓ ਇੱਧਰ ਨੂੰ, ਘੁਮਾ ਲਾ ਪੁੱਤ ਇੱਧਰ ਨੂੰ, ਕਟਰੂ ਘੁਮਾ ਲਾ ਥੋੜਾ। ਕਟਰੂ ਦਾ ਜ਼ਿਆਦਾ ਕਰਦੀ ਸੀ, ਤੇਜ਼ੀ ਕਰਦੀ ਸੀ, ਇਸ ਕਰਕੇ ਨਾਲ ਤੋਰ ਰਹੇ ਆ। ਕੋਈ ਨਾ ਪੁੱਤ, ਕੋਈ ਨਾ, ਹੌਲੀ ਹੌਲੀ ਤੋਰ ਲਾ। ਰੋਕ ਲਾ, ਰੋਕ ਲਾ, 2 ਮਿੰਟ ਰੋਕ ਲਾ। ਲੈ ਚਲੋ ਅੰਦਰ, ਲੈ ਚਲੋ। ਸੋ ਜਿਹੜੇ ਮੇਰੇ ਵੀਰਾਂ ਨੂੰ ਇਹ ਝੋਟੀ ਪਸੰਦ ਹੋਈ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ, Sidhu Dairy Farm Kalala. ਇੱਕ ਨੰਬਰ ਤੇ ਝੋਟੀ ਆ ਗਈ। ਅੱਗੇ 2 ਨੰਬਰ ਤੇ ਦੂਜਾ ਸੂਆ ਸੂਣਾਗਾ, ਪਹਿਲੇ ਸੂਏ 13 ਕਿਲੋ ਦੁੱਧ ਦਿੱਤਾ ਹੋਇਆਗਾ। ਆ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਥਣ ਲੇਵਾ ਨੇੜ ਤੋਂ ਚੈੱਕ ਕਰਾਵਾਂਗੇ, ਬਹੁਤ ਸੋਹਣਾ ਥਣ ਲੱਗਿਆ ਹੋਇਆ ਹੈਗਾ, ਦੇਖ ਸਕਦੇ ਹੋ ਚਾਰੇ ਥਣ ਨਿਖੜਵੇਂ ਆ ਪੂਰੇ। ਆ ਮਿਲਕ ਵੇਨ ਚੈੱਕ ਕਰ ਸਕਦੇ ਹੋ, ਪੂਰੀ ਸਟਰੋਂਗ ਮਿਲਕ ਵੇਨ ਆ।
ਲੈ ਜਾ, ਲੈ ਲੈ। ਉੱਚਾ ਲੰਮਾ ਵੱਡਾ ਕੱਦ ਕਾਠ ਆ, ਦੇਖ ਸਕਦੇ ਹੋ। ਹੌਲੀ ਹੌਲੀ ਤੋਰਦੇ। ਚੰਗੀ ਸੇਵਾ ਦੇ ਨਾਲ 14-15 ਕਿਲੋ ਦੁੱਧ ਇਹਨੇ ਪਾ ਦੇਣਾਗਾ। ਦੇਖ ਸਕਦੇ ਹੋ, ਠੋਸ ਹਵਾਨਾ ਤਿਆਰ ਕਰਦੀ ਆਉਂਦੀ ਆ। ਹਜੇ ਸੂਣ ਨੂੰ 4 ਤੋਂ 5 ਦਿਨ ਇਹ ਲੈ ਜਾਊਗੀ। ਆ ਦੇਖ ਸਕਦੇ ਹੋ, ਥਣ ਇੱਕ ਵਾਰ ਤੋਂ ਫੇਰ ਚੈੱਕ ਕਰਾਉਣੇ ਆ। ਕੱਲਾ ਕੱਲਾ ਨਿਖੜਵਾਂ, ਪੂਰੇ ਇੱਕੋ ਜਿਹੇ ਥਣ ਨੇ ਚਾਰੇ। ਪੂਰੇ ਚੌੜੇ ਪਿੱਠੇ ਦੀ ਮੱਝ ਆ, ਦੇਖ ਸਕਦੇ ਹੋ। ਜਿਹੜੇ ਮੇਰੇ ਵੀਰਾਂ ਨੂੰ ਦੋਨਾਂ ਨਗਾਂ 'ਚ ਕੋਈ ਵੀ ਪਸੰਦ ਹੋਇਆ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਪਿੰਡ ਕਲਾਲਾ, ਜ਼ਿਲ੍ਹਾ ਬਰਨਾਲਾ। ਸਾਰੀ ਡਿਟੇਲ ਤੁਹਾਨੂੰ ਲੈ ਕੇ ਦੇ ਦਿੱਤੀ ਆ। ਹਾਂਜੀ, ਅੱਗੇ 3 ਨੰਬਰ ਤੇ ਵੈੜ ਸੂਈ ਹੋਈ ਆ, ਮਗਰ ਜਰਸੀ ਬੱਸੀ ਆ ਇਹਦੇ। ਸੂਈ ਨੂੰ ਇਹਨੂੰ 10-11 ਦਿਨ ਹੋ ਚੁੱਕੇ ਨੇ। ਹੁਣ 12 ਤੋਂ 13 ਕਿਲੋ ਦੁੱਧ ਇਹਦੇ ਥੱਲੇ ਤਿਆਰ ਆ ਨੈਟ, ਦੇਖ ਸਕਦੇ ਹੋ ਤੁਸੀਂ। ਮਗਰ ਜਰਸੀ ਵੱਛੀ ਆ, ਦੂਜਾ ਸੂਆ ਸੂਈ ਹੋਈ ਆ। ਇੱਕ ਇਹ ਆਪਣੀ ਪਿਛਲੇ ਥਣ ਤੋਂ ਤਿਲ ਆ, ਇੱਕ ਥਣ ਤੋਂ, ਪਿਛਲੇ ਇੱਕ ਥਣ ਤੋਂ ਤਿਲ ਆ ਇਹ, ਕਮੈਣੀ ਵਾਲੇ ਮਗਰਲੇ ਥਣ ਤੋਂ ਤਿਲ ਆ ਗਈ। ਜਿਹੜੇ ਮੇਰੇ ਵੀਰਾਂ ਨੂੰ ਇਹ ਖਰੀਦਣੀ ਹੋਵੇ, ਉਹ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਬਣਾ ਲਿਓ। ਇਹਦਾ ਪ੍ਰਾਈਸ ਸਿਰਫ ਰੱਖਿਆ ਗਿਆ 20,000 ਰੁਪਈਆ। 13 ਕਿਲੋ, 13-14 ਕਿਲੋ ਦੁੱਧ ਤਿਆਰ ਆ, ਮਗਰ ਜਰਸੀ ਵੱਛੀ ਆ, ਪ੍ਰਾਈਸ ਸਿਰਫ 20,000 ਰੁਪਈਆ। ਸੋ ਵੀਡੀਓ ਦੇਖਣ ਲਈ ਸਾਰੇ ਮੇਰੇ ਵੀਰਾਂ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਧੰਨਵਾਦ।